ਤਰੀਕੇ ਦੇ ਨਾਲ ਹੀ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ।
ਕਰੋ ਕਰੋ।
ਬੀਤੇ ਦਿਨੀ ਜਥੇਦਾਰਾਂ ਦੁਆਰਾ ਅਕਾਲੀ ਦਲ ਦੇ ਨੇਤਾਵਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਅੱਜ Prem Singh Chandumajra, ਤੁਸੀਂ ਦੇਖ ਸਕਦੇ ਹੋ ਕਿ ਬਾਥਰੂਮ ਦੀ ਸੇਵਾ ਕਰਦੇ ਨਜ਼ਰ ਆ ਰਹੇ ਆ। ਕਈ ਨੇਤਾਵਾਂ ਨੂੰ ਅ, ਜਥੇਦਾਰਾਂ ਦੁਆਰਾ ਪ੍ਰੇ- ਅ, ਜਿਹੜਾ ਬਾਥਰੂਮ ਦੀ ਸੇਵਾ ਕਰਨ ਦੀ ਗੱਲ ਕੀਤੀ ਗਈ ਸੀ। ਸੋ ਸੇਵਾ Prem Singh Chandumajra ਦੁਆਰਾ ਬਾਥਰੂਮ ਦੀ ਸੇਵਾ ਕੀਤੀ ਜਾ ਰਹੀ ਹੈ। ਇੱਕ ਇੱਕ ਕਰਕੇ ਸਾਰੇ ਜਿਹੜੇ ਅ, ਨੇਤਾ ਵਾ ਅਕਾਲੀ ਦਲ ਦੇ, ਉਹ ਅ, ਜਿਹੜਾ ਸੇਵਾ ਕਰਦੇ ਨਜ਼ਰ ਆ ਰਹੇ ਆ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤੇ ਸੁਖਬੀਰ ਸਿੰਘ ਬਾਦਲ ਅ, ਬਰਤਨਾਂ ਦੀ ਸੇਵਾ ਕਰਦੇ ਨਜ਼ਰ ਆਏ ਸੀ। ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਮੁੱਖ ਦੁਆਰ ਤੇ ਜਿਹੜੀ ਸੇਵਾ ਨਿਭਾਈ ਸੀ, ਅ, ਸੇਵਾਦਾਰ ਦੀ ਸੇਵਾ ਨਿਭਾਈ ਸੀ, ਬਰਸ਼ਾ ਫੜ ਕੇ, ਅ, ਜਿਹੜੀ ਉਹ ਸੇਵਾਦਾਰ ਦੀ ਡਰੈਸ ਪਾ ਕੇ, ਗਲੇ ਦੇ ਵਿੱਚ ਤਖਤੀ ਲਾ ਕੇ ਅ, ਜੋ ਜਿਹੜੀ ਸੇਵਾ ਨਿਭਾਉਂਦੇ ਸੁਖਬੀਰ ਸਿੰਘ ਬਾਦਲ ਨਜ਼ਰ ਨਜ਼ਰ ਆਏ ਸੀ। ਹੁਣ Prem Singh Chandumajra ਜਿਹੜੇ ਸੇਵਾ ਨਿਭਾਉਂਦੇ ਜ਼ਰੂਰ ਨਜ਼ਰ ਆ ਰਹੇ ਆ। ਸੋ ਪ੍ਰੇਮ ਸਿੰਘ ਚੰਦੂ Prem Singh Chandumajra ਨਾਲ ਅਸੀਂ ਗੱਲ ਕਰਾਂਗੇ। ਅ, Prem Singh Chandumajra ਨਾਲ ਗੱਲ ਕਰਾਂਗੇ। ਅ, ਕੀ ਕੀ ਕਹਿਣਾ ਚਾਹੋਗੇ?
ਸੁਣਾਇਆ ਜਾਂਦਾ ਉਹ ਬਿਲਕੁਲ ਸਹੀ ਆ ਔਰ ਉਹਨੂੰ ਅਸੀਂ ਖਿੜੇ ਮੱਥੇ ਪ੍ਰਵਾਨ ਕੀਤਾ।
ਸਭ ਤੋਂ ਪਹਿਲਾਂ ਤੁਸੀਂ ਸ਼ੁਰੂਆਤ ਕੀਤੀ, ਅਸੀਂ ਬਾਥਰੂਮ ਦੀ ਸੇਵਾ ਦੀ ਸ- ਸਜ਼ਾਵਾਂ ਸਾਰਿਆਂ ਨੂੰ ਦਿੱਤੀਆਂ ਵਾ।
ਦੇਖੋ, ਅਸੀਂ ਸ- ਮੈਂ ਸਮਾਜ ਵਿੱਚ ਵਿਚਰਨ ਵਾਲੇ ਵਿਅਕਤੀ ਆ, ਕਿਸੇ ਨਾ ਕਿਸੇ ਆਪਣੀਆਂ ਜਾਤੀ ਲੋੜਾਂ ਜਾਂ ਹੋਰ ਧੰਦਿਆਂ ਵਿੱਚ ਰੁੱਝੇ ਰਹਿੰਦੇ ਆ, ਪਰ ਜਦੋਂ ਅਸੀਂ ਐਸੇ ਪਵਿੱਤਰ ਸਥਾਨ ਤੇ ਪਹੁੰਚਦੇ ਆ ਔਰ ਸਥਾਨ ਤੇ ਪਹੁੰਚ ਕੇ ਸੇਵਾ ਕਰਦੇ ਆ ਤਾਂ ਸਾਡੇ ਮਨ ਦੇ ਵਿੱਚ ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦੀ ਆ। ਔਰ ਅ, ਬੁੱਲੇ ਸ਼ਾਹ ਨੇ ਕਿਸੇ ਟਾਈਮ ਕਿਹਾ ਸੀ, ਜਦੋਂ ਰੇਲਵੇ ਸਟੇਸ਼ਨ ਤੇ ਉਤਰਿਆ, ਇਤਿਹਾਸਕਾਰ ਕਹਿੰਦੇ ਨੇ, ਉਹਨੂੰ ਭੁੱਖ ਲੱਗੀ ਸੀ, ਕਿਸੇ ਨੇ ਕਿਹਾ ਵੀ ਗੁਰੂ ਘਰ ਆ ਇੱਧਰ, ਇੱਥੇ ਤੈਨੂੰ ਪ੍ਰਸ਼ਾਦਾ ਮਿਲ ਸਕਦਾ। ਜਦੋਂ ਆਇਆ ਤਾਂ ਇੱਥੇ ਕਾਰ ਸੇਵਾ ਚੱਲ ਰਹੀ ਸੀ ਤੇ ਕਾਰ ਸੇਵਾ ਦੇ ਵਿੱਚ ਉਹਨੂੰ ਹਿੱਸਾ ਪਾਇਆ, ਫਿਰ ਕੀਰਤਨ ਸੁਣਿਆ ਤੇ ਫਿਰ ਪ੍ਰਸ਼ਾਦਾ ਛਕਿਆ। ਜਦੋਂ ਪ੍ਰਸ਼ਾਦਾ ਛਕਿਆ ਤਾਂ ਉਹਨੇ ਇੱਕ ਲਾਈਨ ਲਿਖੀ, ਇੱਟ ਖੜੱਕੇ ਢੋਲਕ ਵੱਜੇ ਨਾਲੇ ਤੱਪੇ ਚੁੱਲ੍ਹਾ, ਇਨੀ ਗੱਲੀ ਰੱਬ ਵੀ ਖੁਸ਼ ਨਾਲੇ ਖੁਸ਼ ਹੈ ਬੁੱਲ੍ਹਾ। ਜਦੋਂ ਅਸੀਂ ਇਸ ਤਰ੍ਹਾਂ ਸੇਵਾ ਕਰਦੇ ਹਾਂ ਤਾਂ ਕੁਦਰਤੀ ਤੌਰ ਤੇ ਪਰਮਾਤਮਾ ਵੀ ਖੁਸ਼ ਹੁੰਦਾ, ਔਰ ਸਾਡੇ ਮਨ ਨੂੰ ਵੀ ਇੱਕ ਸੰਤੁਸ਼ਟੀ ਮਿਲਦੀ ਆ ਔਰ ਇੱਕ ਕਿਸਮ ਦਾ ਬੰਦਾ ਨਿਮਰਤਾ ਦੇ ਨਾਲ ਅ, ਜੋ ਕਿਸੇ ਕਿਸਮ ਦੀਆਂ ਕੁਰੀਤੀਆਂ ਸਮੇਂ-ਸਮੇਂ ਤੇ ਹੋਈਆਂ ਹੋਣ, ਉਹਨਾਂ ਨੂੰ ਸੋਧਣ ਦਾ ਇੱਕ ਸੰਕਲਪ ਲੈਂਦਾ।
ਇੱਕ ਇੱਕ ਜਮ- ਸ਼ਰਧਾਲੂਆਂ ਨੂੰ ਬੜੀ ਮੁਸ਼ਕਲਾਂ ਆ ਰਹੀਆਂ ਜੀ। ਅ, ਤੁਸੀਂ ਜ਼ਰੂਰ ਸੇਵਾ ਕਰ ਰਹੇ ਹੋ, ਲੇਕਿਨ ਇੱਕ ਲਾਮ ਲਸ਼ਕਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ।
ਨਹੀਂ, ਕਿਸੇ ਤਰ੍ਹਾਂ ਲਾਮ ਲਸ਼ਕਰ ਨਹੀਂ ਹੈ। ਜਿੰਨੇ ਬੰਦੇ ਆਏ ਆ ਸਾਰੇ ਸੇਵਾ ਕਰਨ ਵਾਲੇ ਆ। ਕੋਈ ਬੰਦਾ ਕਿਸੇ ਤਰ੍ਹਾਂ ਲਾਮ ਲਸ਼ਕਰ ਦਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਅਸੀਂ ਉਹੀ ਬੰਦੇ ਨੇ ਜਿਹੜੇ ਸੇਵਾ ਕਰਨ ਵਾਲੇ ਨੇ, ਬਿਨਾਂ ਕਿਸੇ ਅ, ਤਮਾਸ਼ਾ ਦੇਖੂ ਬੰਦੇ ਨਹੀਂ ਹੈ। ਤੇ ਜੇ ਕਿਸੇ ਤਰ੍ਹਾਂ ਵੀ ਸੰਗਤ ਨੂੰ ਕੋਈ ਪਰੇਸ਼ਾਨੀਆਂ ਹੈ ਤਾਂ ਸਾਨੂੰ ਉਸ ਗੱਲ ਦਾ ਅ, ਮਤਲਬ ਮਾਫੀ ਚਾਹੁੰਦੇ ਆ, ਪਰ ਸਾਡੇ ਵੱਲੋਂ ਮਤਲਬ ਸ- ਅਸੀਂ ਤਾਂ ਇਕੱਲੇ ਇਕੱਲੇ ਆਪਣੇ ਆਪਣੇ ਜਿਹੜਾ ਵੀ ਹੈ ਸੇਵਾ ਕਰਨ ਤੇ ਲੱਗਿਆ ਹੋਇਆ, ਜਾਂ ਮੇਰਾ ਖਿਆਲ ਸਾਡੇ ਤੋਂ ਵੱਧ ਤੁਸੀਂ ਜ਼ਿਆਦਾ।
ਸੋ ਇਹ ਸਨ ਅ, ਜਿਹੜੇ ਅ, Prem Singh Chandumajra ਅਹ, ਜਿਹੜੇ ਸੇਵਾ ਕਰਦੇ ਜ਼ਰੂਰ ਨਜ਼ਰ ਆ ਰਹੇ ਆ। ਸੋ ਅਹ, ਸੁਰਜੀਤ ਸਿੰਘ ਰਖੜਾ ਵੀ ਇਹਨਾਂ ਦੇ ਨਾਲ ਸੇਵਾ ਕਰਦੇ ਨਜ਼ਰ ਆ ਰਹੇ ਆ। ਸੋ ਸ਼ੁਰੂਆਤ ਜ਼ਰੂਰ ਕੀਤੀ ਗਈ ਹੈ ਸੇਵਾ ਦੀ, ਹਾਲਾਂਕਿ ਬਾਥਰੂਮ ਦੀ ਸੇਵਾ ਦੀ ਅਹ, ਸ਼ੁਰੂਆਤ Prem Singh Chandumajra ਤੇ ਸੁਰਜੀਤ ਸਿੰਘ ਰਖੜਾ ਵੱਲੋਂ ਕੀਤੀ ਗਈ ਹੈ। ਹਾਲੇ ਬਾਕੀ ਨੇਤਾਵਾਂ ਜਿਨ੍ਹਾਂ ਨੂੰ ਸਜ਼ਾਵਾਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਦਿੱਤੀ ਗਈ ਹੈ, ਉਹ ਵੀ ਬਹੁਤ ਜਲਦ ਬਾਥਰੂਮ ਦੀ ਸੇਵਾ ਦੇ ਵਿੱਚ ਸ਼ਾਮਲ ਹੋਣਗੇ। ਅਮਿਤ ਸ਼ਰਮਾ, punjab tak, ਅੰਮ੍ਰਿਤਸਰ।